ਜੀ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਅੱਜ ਕਿਸਾਨਾਂ ਦੇ ਵੀ ਇੰਨੇ ਬੁਰੇ ਹਾਲਤ ਹੋ ਗਏ, ਕਿਉਂਕਿ ਅਸੀਂ ਆਪ ਵੀ ਆਪ ਵੀ ਨਹੀਂ ਇੰਨੀ ਸੁਰੱਖਿਅਤ ਵੀ ਖੇਤੀ ਤਾਂ ਕੀ ਸੁਰੱਖਿਅਤ ਹੋਣੀ ਆ, ਹੈ ਨਾ। ਆਹ ਦੇਖੋ ਆਪਣੀਆਂ ਵੀ ਆਹ ਲੱਗੀਆਂ ਪਈਆਂ ਸੋਲਰ ਮੋਟਰਾਂ, ਦੇਖੋ ਕਿੰਨਾ ਕਿਸਾਨ ਭਾਈ ਨੇ ਦੇਖੋ ਕਿੰਨੀ ਦੇਖੋ ਆਪਦੀਆਂ ਸੋਲਰਾਂ ਮੋਟਰਾਂ ਬਚਾਉਣ ਖਾਤਰ ਤਾਰਾਂ ਤੂਰਾਂ ਲਾਈਆਂ, ਹੈ ਨਾ। ਅਤੇ ਤਾਰਾਂ ਦੀ ਥਾਂ 'ਤੇ ਇੰਨਾ ਬੁਰਾ ਹਾਲ ਹੋ ਗਿਆ ਦੁਨੀਆ ਦਾ, ਪੰਜਾਬ 'ਚ ਚੋਰੀਆਂ ਚੱਪੇ, ਕਿਉਂਕਿ ਇਹ ਤਾਰਾਂ ਵੱਢੀਆਂ ਜਾਂਦੀਆਂ ਅਤੇ ਆਪਣੇ ਕਿਸਾਨ ਭਾਈ ਨੇ ਕੈਮਰਾ ਵੀ ਲਵਾ ਤਾ, ਠੀਕ ਹੈ ਜੀ। ਅਤੇ ਇੰਨੇ ਬੁਰੇ ਹਾਲਾਤ ਹੋ ਗਏ ਕਿਉਂਕਿ ਇਹਨਾਂ ਹੁਣ ਤਾਰਾਂ ਦੇਖੋ ਆਹ ਦੋ ਤਿੰਨ ਸੌ ਰੁਪਈਏ ਫੁੱਟ ਆ, ਅਤੇ ਇਹ ਜਿਹੜੇ ਚੋਰ ਹੁੰਦੇ ਆ ਇਹ ਇਹ ਐਂ ਨਹੀਂ ਪਤਾ ਵੀ ਕਦੋਂ ਲੈ ਜਾਣ, ਹੈ ਨਾ। ਇੰਨੇ ਆਹ ਮੋਟਰਾਂ ਦੀਆਂ ਵੀ ਤਾਰਾਂ ਚੋਰੀ ਹੋ ਜਾਂਦੀਆਂ, ਦੂਜਿਆਂ ਦੀਆਂ ਵੀ ਚੋਰੀ ਹੋ ਜਾਂਦੀਆਂ, ਬਹੁਤ ਬੁਰਾ ਹਾਲ ਹੋ ਗਿਆ। ਦੇਖੋ ਕਿਸਾਨ ਭਾਈ ਨੇ ਕਿੰਨੇ, ਹੈ ਨਾ, ਖੰਭੇ ਖੁੰਭੇ ਲਾ ਕੇ ਕਿੰਨੀ ਸੁਰੱਖਿਆ ਕੀਤੀ ਆ। ਅਤੇ ਗੱਲ ਕਰ ਇਹ ਜਿਹੜੇ ਚੋਰ ਹੁੰਦੇ ਆ ਬਹੁਤ ਖਤਰਨਾਕ ਹੋ ਗਏ ਹੈਂ, ਅਤੇ ਬਾਹਲਾ ਔਖਾ ਹੋ ਗਿਆ ਹੁਣ ਤਾਂ ਜਿਹੜੀ ਫਸਲ ਕਰਨੀ ਵੀ ਬਹੁਤ ਨਜਾਇਜ਼ ਔਖੀ ਹੋ ਗਈ, ਕਿਉਂਕਿ ਹੁਣ ਤਾਰਾਂ ਤੂਰਾਂ ਇਹਨਾਂ ਦਾ ਪਤਾ ਨਹੀਂ ਲੱਗਦਾ ਵੀ ਕਦੋਂ ਚੋਰੀ ਹੋ ਜਾਣ, ਅਤੇ ਬਾਹਲਾ ਨਜਾਇਜ਼ ਹਾਲਾਤ ਬੁਰੇ ਹੋ ਗਏ ਪੰਜਾਬ ਦੇ। ਇਹ ਸਰਕਾਰਾਂ ਨੂੰ ਬੇਨਤੀ ਆ ਵੀ ਇਹਨਾਂ 'ਤੇ ਕੰਟਰੋਲ ਨੱਥ ਪਾਈ ਜਾਵੇ, ਅਤੇ ਤਾਂ ਜੋ ਜਿਹੜੇ ਅੱਜ ਤੱਕ ਮੈਂ ਪਹਿਲੀ ਵਾਰ ਦੇਖਿਆ ਵੀ ਮੋਟਰ 'ਤੇ ਕੈਮਰਾ ਲੱਗਿਆ ਹੈਂ, ਅਤੇ ਇੰਨੇ ਮਾੜੇ ਹਾਲਾਤ ਕਹਿ ਨਹੀਂ ਸਕਦੇ ਵੀ ਇੰਨਾ ਜਿਹੜੀ ਕਿਸੇ ਟਾਈਮ ਪੰਜਾਬ ਸਿਉਣੇ ਦੀ ਚਿੜੀ ਹੁੰਦਾ ਸੀ, ਹੈਂ, ਅਤੇ ਜਿਹੜੇ ਇੰਨੇ ਬੁਰੇ ਹਾਲਤ ਹੋ ਗਏ ਪੰਜਾਬ ਦੇ, ਕਿਉਂਕਿ ਇਹਨਾਂ ਦਾ ਬੰਦੇ ਦਾ ਵੀ ਨਹੀਂ ਮਿੰਟ ਦਾ ਪਤਾ ਵੀ ਕਿੱਥੋਂ। ਹੁਣ ਆਪਾਂ ਖੇਤ ਜਾਂਦੇ ਹਾਂ, ਰਾਤ ਬਰਾਤੇ ਪਾਣੀ ਲਾਉਂਦੇ ਹਾਂ, ਆਪ ਬੰਦਾ ਅੱਜ ਕੱਲ੍ਹ ਰਾਤਾਂ ਨੂੰ ਪਾਣੀ ਵੀ ਡਰ ਕੇ ਲਾਉਣ ਜਾਂਦਾ ਵੀ ਰਾਹ 'ਚ ਕੋਈ ਮਿਲ ਨਾ ਜਾਵੇ ਕੋਈ, ਇੰਨਾ ਖਤਰਾ ਹੋ ਗਿਆ ਆਪਣੋ ਆਪਣਾ। ਨਾ ਕੋਈ ਬੰਦਾ ਹਥਿਆਰ ਰੱਖ ਸਕਦਾ, ਜੇ ਆਪ ਹਥਿਆਰ ਰੱਖਦੇ ਆ ਕੋਈ ਟੱਕਰਦਾ, ਜੇ ਮਾਰਦਾ ਤਾਂ ਵੀ ਮਰਦਾ, ਜੇ ਨਹੀਂ ਮਾਰਦਾ ਤਾਂ ਵੀ ਮਰਦਾ, ਕਿਉਂਕਿ ਉਹ ਹੁਣ ਇੰਨੇ ਨਸ਼ੇ 'ਚ ਤੁੰਨ ਹੁੰਦੇ ਆ ਜਿਹੜੇ ਚੋਰ ਹੁੰਦੇ ਆ, ਵੀ ਉਹਨਾਂ ਦੇ ਹਾਲਾਤ ਇੰਨੇ ਹੋ ਗਏ, ਉਹਨਾਂ ਦਾ ਮਾਰਨ ਕੰਨੀਓਂ ਘੋਲ ਨਹੀਂ ਕਰਦੇ ਉਹ ਵੀ ਇਹਨਾਂ ਕਿੱਥੇ ਬੁਰੇ ਹਾਲਤ ਹੋ ਜਾਣ। ਅਤੇ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਦਾ ਹੱਲ ਕੀਤਾ ਜਾਵੇ, ਤਾਂ ਜੋ ਜਿਹੜੇ ਆ ਅਸੀਂ ਕੈਮਰੇ ਲਵਾਏ ਆ, ਹੈ ਨਾ, ਅਤੇ ਇਹਨਾਂ ਦਾ ਸਾਨੂੰ ਇੰਨੇ ਇੰਨੇ ਮਹਿੰਗੇ, ਹੁਣ ਹਰੇਕ ਕਿਸਾਨ ਲਵਾ ਵੀ ਨਹੀਂ ਸਕਦਾ ਕਿਉਂਕਿ ਇਹ ਬਹੁਤ ਮਹਿੰਗਾ ਕੈਮਰਾ ਹੈ। ਅਤੇ ਜਿਹੜੇ ਆਹ ਦੇਖੋ ਹਰੇਕ ਕਿਸਾਨ ਐਂ ਬਾਗਲ ਵੀ ਨਹੀਂ ਮਾਰ ਸਕਦਾ, ਕਿਉਂਕਿ ਹੁਣ ਅਗਲੇ ਕੋਲੇ ਦੋ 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 ਕਿੱਲਾ ਕਿੱਲਾ ਪੈਲੀ ਹੁੰਦੀ ਆ, ਕਿਉਂਕਿ ਇੰਨਾ ਦੇਖ ਲਓ ਆਹ ਕਨਾਲ ਥਾਂ ਦੀ ਰੁਕੀ ਪਈ ਆ, ਹੈਂ, ਵੀ ਇੰਨਾ ਕੁਛ ਕਰਨ ਖਾਤਰ ਕਿਸਾਨ ਕੋਲੇ ਇੰਨੇ ਪੈਸੇ ਨਹੀਂ ਹੁੰਦੇ, ਕਿਉਂਕਿ ਖੇਤੀ ਮਸਾਂ ਹੁੰਦੀ ਹੈ, ਕਿਉਂਕਿ ਇੰਨੀ ਮਹਿੰਗਾਈ ਹੋ ਗਈ, ਰੇਹਾਂ ਸਪਰੇਹਾਂ ਬਹੁਤ ਬੁਰਾ ਹਾਲ ਹੋ ਗਿਆ, ਕਿਉਂਕਿ ਰੇਹਾਂ ਸਪਰੇਹਾਂ ਮਹਿੰਗੀਆਂ ਹੋ ਗਈਆਂ, ਖੇਤੀ ਕਰਨੀ ਵੀ ਕਿਸਾਨ ਨੂੰ ਬਹੁਤ ਮਹਿੰਗੀ ਪੈ ਰਹੀ ਆ, ਆਪਦੀ ਖੇਤੀ ਠੇਕੇ ਮਹਿੰਗੇ ਹੋ ਗਏ। ਤਾਂ ਜੋ ਸਰਕਾਰਾਂ ਨੂੰ ਬੇਨਤੀ ਹੈ ਵੀ ਇਹਨਾਂ 'ਤੇ ਕੰਟਰੋਲ ਕੀਤਾ ਜਾਵੇ। ਬਹੁਤ ਬੁਰਾ ਹਾਲ ਹੋ ਗਿਆ, ਕਿਸਾਨ ਕਰੇ ਕੀ ਹੁਣ, ਕਿਹੜਾ ਕੈਮਰਾ ਲਵਾ ਲੂਗਾ, ਹੈਂ? ਜਿਹੜਾ ਚੰਗਾ ਕੋਈ ਕਿਸਾਨ ਆ ਚਾਰ ਰੁਪਈਏ ਉਹ ਤਾਂ ਭਾਵੇਂ ਲਵਾ ਲੇ, ਨਹੀਂ ਹਰੇਕ ਕੈਮਰਾ ਵੀ ਨਹੀਂ ਲਵਾ ਸਕਦਾ। ਅੱਜ ਕੱਲ੍ਹ ਬਹੁਤ ਜ਼ਿਆਦਾ ਨਜਾਇਜ਼ ਤਾਰਾਂ ਵੱਢੀਆਂ ਜਾ ਰਹੀਆਂ ਇਹਨਾਂ ਦੀਆਂ ਮੋਟਰਾਂ ਦੀਆਂ, ਦੂਜੀਆਂ ਮੋਟਰਾਂ ਦੀਆਂ ਜਿਹੜੀਆਂ ਬਿਜਲੀ ਵਾਲੀਆਂ ਉਹਨਾਂ ਦੀਆਂ ਤਾਰਾਂ ਵੱਢੀਆਂ ਨੇ, ਆਹ ਸੋਲਰ ਵਾਲੀਆਂ ਮੋਟਰਾਂ ਵਾਲੀਆਂ, ਹਰੇਕ ਦਾ ਹੁਣ ਤਾਂ ਢਾਂਚਾ ਹੀ ਬਣ ਗਿਆ ਇਹ ਚੋਰਾਂ ਦਾ, ਕਿਉਂਕਿ ਹੁਣ ਨਸ਼ੇ ਵਾਸਤੇ ਇੰਨੇ ਪੈਸੇ ਕਿੱਥੋਂ ਲਿਆਉਣ? ਇਹ ਚੋਰੀਆਂ ਚੱਪੀਆਂ ਕਰਕੇ ਇਹ ਲੋਕ ਪੈਸੇ, ਹੈ ਨਾ, ਚੋਰੀਆਂ ਚੱਪੀਆਂ ਕਰਕੇ ਪੈਸੇ ਮਿਲਦੇ ਆ, ਫਿਰ ਨਸ਼ਾ ਮਿਲਦਾ। ਬਹੁਤ ਬੁਰਾ ਹਾਲ ਹੋ ਗਿਆ। ਅਤੇ ਇਹ ਮੇਰੀ ਬੇਨਤੀ ਸਰਕਾਰ ਤੱਕ ਜਾਵੇ ਤਾਂ ਜੋ ਇਹ ਨੱਥ ਪਾਈ ਜਾਵੇ ਇਹਨਾਂ 'ਤੇ। ਅਤੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ, ਧੰਨਵਾਦ।